ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ 5 ਪੋਹ ਹੈ ਅਤੇ ਦਿਨ ਅੱਜ ਵੀਰਵਾਰ ਹੈ ਤੇ ਆਪ ਜੀ ਜਾਣਦੇ ਹੋ, 8 ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਸਾਹਿਬ ਸ਼ਹੀਦੀ ਹੋਈ ਹੈ ਤੇ 11, 12, 13 ਪੋਹ ਨੂੰ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ। ਸਾਰੇ ਸੰਸਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪੁਰਾਣੇ ਸਿੱਖ ਸਨ, ਉਹ ਮੰਜੇ ਤੇ ਨਹੀਂ ਸੀ ਸੌਂਦੇ ਸਨ 15 ਦਿਨ ਲਗਾਤਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ। ਥੱਲੇ ਸੌਂਦੇ ਸੀ, ਫਰਸ਼ ਤੇ ਸੌਂਦੇ ਸੀ। ਜਿਵੇਂ ਮਾਤਾ ਗੁਜਰ ਕੌਰ ਆਪਣੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਬੁਰਜ ਵਿੱਚ ਠੰਡੇ ਵਿੱਚ ਲੈ ਕੇ ਬੈਠੇ ਸਨ। ਤੋ ਇਹ ਵੀ ਸਾਡੀ ਬੇਨਤੀ ਹੈ, ਜੇ ਆਪ ਜੀ 15 ਦਿਨ ਨਹੀਂ ਤੇ ਘੱਟੋ ਘੱਟ 11, 12 ਪੋਹ, 13 ਪੋਹ, 3 ਦਿਨ, 25, 26, 27 ਦਸੰਬਰ ਅਰਕੀ ਆ ਰਿਹਾ ਹੈ ਜਿਹੜਾ ਸ਼ਹੀਦੀ ਦਿਹਾੜਾ, ਤਾਂ 3 ਦਿਨ ਜ਼ਰੂਰ ਆਪ ਜੀ ਨੇ ਇੱਕ ਨਾਮ ਜਪਣਾ ਹੈ, ਮੂਲ ਮੰਤਰ ਦੇ ਪਾਠ ਕਰਨੇ ਹਨ ਅਤੇ ਥੱਲੇ ਭੁੰਜੇ ਆਪਣਾ ਆਸਣ ਲਾਣਾ ਹੈ। ਇਹ ਹੱਥ ਜੋੜ ਕੇ ਬੇਨਤੀ ਹੈ। ਸਰਕਾਰ ਨੂੰ ਵੀ ਅਪੀਲ ਕਰਾਂਗੇ, ਜਿਵੇਂ ਵੇਖੋ ਗਾਂਧੀ ਜਯੰਤੀ ਤੇ ਸ਼ਰਾਬ ਬੰਦ ਹੁੰਦੀ ਹੈ, ਠੇਕੇ ਬੰਦ ਹੁੰਦੇ ਨੇ, ਸਾਰੇ ਠੇਕੇ ਬੰਦ ਹੋਣ, ਮੀਟ ਦੀਆਂ ਦੁਕਾਨਾਂ ਬੰਦ ਹੋਣ, ਸਾਰੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਣ। ਇਹ ਸਾਨੂੰ ਸਾਹਿਬਜ਼ਾਦਿਆਂ ਨੂੰ ਸਮਰਪਿਤ ਸੇਵਾ ਕਰਨੀ ਚਾਹੀਦੀ ਹੈ। ਤੋ 11, 12, 13 ਪੋਹ ਆ ਰਿਹਾ ਹੈ ਸ਼ਹੀਦੀ ਛੋਟੇ ਸਾਹਿਬਜ਼ਾਦਿਆਂ ਦਾ ਦਿਨ, ਵੱਧ ਤੋਂ ਵੱਧ ਉੱਥੇ ਹਾਜ਼ਰੀਆਂ ਭਰੋ। ਇਹ ਹੱਥ ਜੋੜ ਕੇ ਬੇਨਤੀ ਹੈ। ਤੇ ਛੋਟੇ ਸਾਹਿਬਜ਼ਾਦੇ ਆਪ ਜੀ ਜਾਣਦੇ ਹੋ, 11 ਤਰੀਕ ਨੂੰ ਪਹਿਲੀ ਪੇਸ਼ੀ ਸੀ, 12 ਤਰੀਕ ਨੂੰ ਦੂਜੀ ਪੇਸ਼ੀ ਸੀ, ਤੀਸਰੀ ਪੇਸ਼ੀ ਉਹਨਾਂ ਦੀ ਪਈ ਸੂਬੇ ਸਰਹੰਦ ਦੀ ਕਚਹਿਰੀ ਵਿੱਚ। 13 ਪੋਹ ਨੂੰ ਉਹਨਾਂ ਨੇ ਸਾਰੀਆਂ ਇੰਨਾਂ ਠੁਕਰਾ ਕੇ ਤੇ ਸਾਧ ਸੰਗਤ ਜੀ, ਉਹਨਾਂ ਨੂੰ ਫਿਰ ਫਤਵਾ ਲਾ ਦਿੱਤਾ ਸ਼ਹੀਦੀ ਦਾ। ਇਹ ਉਹ ਦਿਹਾੜਾ ਹੈ। ਤੇ ਸੱਚੇ ਪਾਤਸ਼ਾਹ ਦੇ ਦੋ ਸਾਹਿਬਜ਼ਾਦੇ ਜੋ ਕੱਲ੍ਹ ਰਾਤ ਨੂੰ 6 ਪੋਹ ਨੂੰ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਹੈ ਤੇ 7 ਪੋਹ ਨੂੰ ਸਵੇਰੇ ਉੱਥੇ ਪਹੁੰਚ ਜਾਣਾ ਹੈ। 12 ਵਜੇ ਰਾਤ ਨੂੰ ਕਿਲ੍ਹਾ ਛੱਡਦੇ ਨੇ ਪਾਤਸ਼ਾਹ ਅਨੰਦਪੁਰ ਸਾਹਿਬ ਦਾ 6 ਪੋਹ ਨੂੰ। 7 ਪੋਹ ਨੂੰ ਸਵੇਰੇ ਜੰਗ ਹੁੰਦਾ ਸਰਸਾ ਦਰਿਆ ਤੇ, ਇੱਕ ਪਾਸੇ ਛੋਟੇ ਸਾਹਿਬਜ਼ਾਦੇ, ਇੱਕ ਪਾਸੇ 43 ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜਿਹੜਾ ਸਰਸਾ ਦਰਿਆ ਪਾਰ ਕਰਕੇ ਚਮਕੌਰ ਦੀ ਗੜ੍ਹੀ ਵਿੱਚ ਚਲੇ ਜਾਂਦੇ ਨੇ। 8 ਤਰੀਕ ਨੂੰ ਫਿਰ ਪਹਿਲਾ ਸਵੇਰੇ ਬਾਬਾ ਅਜੀਤ ਸਿੰਘ ਜੀ ਪੰਜ ਸਿੰਘਾਂ ਦਾ ਜਥਾ ਲੈ ਕੇ ਜਾਂਦੇ ਨੇ। ਦੁਸ਼ਮਣ ਦੇ ਨਾਲ ਬਹੁਤ ਵੱਡਾ ਜੰਗ ਹੁੰਦਾ ਹੈ, ਬੜੇ ਫੱਟ ਲੱਗਦੇ ਨੇ ਬਾਬਾ ਅਜੀਤ ਸਿੰਘ ਜੀ ਨੂੰ, ਸੱਚੇ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ ਨੂੰ। ਪਰ ਕੋਈ ਇੱਧਰੋਂ ਬਰਛੀ ਮਾਰ ਰਿਹਾ, ਕੋਈ ਟਕਵਾ ਮਾਰ ਰਿਹਾ, ਕੋਈ ਤੀਰ ਮਾਰ ਰਿਹਾ, ਕੋਈ ਗੰਡਾਸੀਆਂ ਮਾਰ ਰਹੇ ਨੇ ਤੇ ਗੁਰੂ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ 8 ਪੋਹ ਨੂੰ। ਤੇ ਸੱਚੇ ਪਾਤਸ਼ਾਹ ਬੁਰਜੀ ਤੇ ਖੜ੍ਹ ਕੇ ਉੱਪਰ ਜੈਕਾਰਾ ਛੱਡਦੇ ਨੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਕਰਦੇ ਨੇ। ਫਿਰ ਬਾਬਾ ਜੁਝਾਰ ਸਿੰਘ ਵੀ ਪੰਜ ਸਿੰਘਾਂ ਦਾ ਜਥਾ ਲੈ ਕੇ ਜਾਂਦੇ ਨੇ।
ਤੇ ਉਹ ਵੀ ਫਿਰ ਜੰਗ ਦੇ ਵਿੱਚ ਸਾਧ ਸੰਗਤ ਜੀ ਸ਼ਹੀਦ ਹੁੰਦੇ ਨੇ। ਉਹ 7 ਪੋਹ ਨੂੰ ਮਹਾਰਾਜ ਪਹੁੰਚਦੇ ਨੇ ਤੇ 8 ਪੋਹ ਨੂੰ ਜੰਗ ਹੁੰਦਾ ਹੈ। ਸਾਰਾ ਦਿਨ ਜੰਗ ਚੱਲਦਾ ਹੈ, ਸਾਰਾ ਦਿਨ। ਮਹਾਰਾਜ ਦੇ 26 ਸਿੰਘ ਜਿਹੜੇ ਨੇ ਸਾਧ ਸੰਗਤ ਜੀ, ਉਹ ਸ਼ਹੀਦ ਹੁੰਦੇ ਨੇ। ਤੇ ਫਿਰ ਸਾਧ ਸੰਗਤ ਜੀ, ਰਾਤ ਨੂੰ ਸੰਧਿਆ ਦਾ ਪਾਠ ਹੁੰਦਾ, ਦਸਵੇਂ ਪਾਤਸ਼ਾਹ ਬੈਠ ਕੇ ਸੁਣਦੇ ਨੇ। ਇਹ ਉਹ ਪਾਵਨ ਪਵਿੱਤਰ ਦਿਨ ਹਨ। ਇਹਨਾਂ ਤੇ ਜਿੰਨਾ ਵੀ ਹੋ ਸਕੇ ਗੁਰੂ ਘਰਾਂ ਵਿੱਚ ਹਾਜ਼ਰੀ, ਲੰਗਰਾਂ ਵਿੱਚ ਸੇਵਾਵਾਂ, ਨਾਮ ਜਪਣਾ ਚਾਹੀਦਾ। ਇਹ ਹੱਥ ਜੋੜ ਕੇ ਬੇਨਤੀ ਹੈ। ਤੋ ਅਸੀਂ ਵੀ ਆ ਸ਼ਰਧਾ ਦੇ ਫੁੱਲ ਭੇਟ ਕਰਦੇ ਆ, ਸ਼ਰਧਾਂਜਲੀ ਭੇਟ ਕਰਦੇ ਆ ਸ਼ਹੀਦਾਂ ਨੂੰ, ਕਿਉਂਕਿ ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜਿੰਦੜੀ ਗੁਰੂ ਧਰਮ ਤੋਂ ਵਾਰੀ। ਬੇਨਤੀਆਂ ਪ੍ਰਵਾਨ। ਸਾਰੇ ਜਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਸ਼ਹੀਦੀ ਦਿਨ ਚੱਲਦੇ ਪਏ ਨੇ, ਕੋਈ ਵੀ ਮਾਸ ਸ਼ਰਾਬ ਦਾ ਸਰਵਨ ਨਾ ਕਰਿਓ ਜੇ, ਉਹਨੂੰ ਸੇਵਨ ਨਾ ਕਰਿਓ ਜੇ, ਹੱਥ ਜੋੜ ਕੇ ਬੇਨਤੀ ਹੈ। ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।